ਬਹੁਤ ਵਾਰੀ ਮੀਟਿੰਗਾਂ ਹੋ ਚੁੱਕੀਆਂ ਨੇ ਬਤੌਰ ਮੁੱਖ ਮੰਤਰੀ ਜਦੋਂ ਖੱਟਰ ਸਾਹਿਬ ਸੀਗੇ, ਤੇ ਅਸੀਂ ਤਾਂ ਇਹ ਕਿਹਾ ਹੋਇਆ ਕਿ ਜਦੋਂ ਸਾਡੇ ਕੋਲ ਕੁਝ ਪਾਣੀ ਹੈ ਹੀ ਨਹੀਂ, ਅਸੀਂ ਕਿੱਥੋਂ ਦੇ ਦਈਏ? ਅਦਰਵਾਈਜ਼ ਅਸੀਂ ਤਾਂ ਭਾਈ ਕਨ੍ਹਈਆ ਦੇ ਵਾਰਸ ਹਾਂ, ਤਾਂ ਹਰੇਕ ਨੂੰ ਪਾਣੀ ਪਿਆਉਣ ਵਾਲੇ ਹਾਂ। ਪਰ ਜਦੋਂ ਸਾਡੇ ਕੋਲ ਆਪਣੇ ਕੋਲ ਹੀ ਹੈ ਨਹੀਂ, ਤੇ ਅਸੀਂ ਤਾਂ ਆਪਣੇ ਪਾਣੀ ਨੂੰ, ਜਿਹੜਾ ਥੱਲੇ ਵਾਲੇ ਪਾਣੀ ਨੂੰ ਵੀ ਤੇ ਉੱਪਰ ਵਾਲੇ ਪਾਣੀ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਵਾਟਰ ਟ੍ਰਿਬਿਊਨਲ ਜਿਹੜਾ ਉਹ ਆਇਆ ਹੋਇਆ ਪਿਛਲੇ 3 ਦਿਨ ਤੋਂ ਪੰਜਾਬ 'ਚ, ਉਹ ਤਲਵਾੜੇ, ਨੰਗਲ ਸਾਰੇ ਪਾਸੇ ਗਏ ਹੋਏ ਨੇ। ਅਸੀਂ ਉਹਨਾਂ ਨੂੰ ਵੀ ਕਿਹਾ, ਦੇਖ ਲਓ ਤੁਸੀਂ ਕਿ ਸਾਡਾ ਅੱਜ ਤੋਂ 50 ਸਾਲ ਪਹਿਲਾਂ ਜਦੋਂ ਟ੍ਰੀਟੀ ਹੋਈ ਸੀ, ਉਦੋਂ ਪਾਣੀ ਦੀ ਹਾਲਤ ਕੁਝ ਹੋਰ ਸੀ, ਹੁਣ ਕੁਝ ਹੋਰ ਹੈ। ਸੋ ਕੇਸ ਜਿਹੜਾ ਉਹ ਕੋਰਟ ਦੇ ਵਿੱਚ ਵੀ ਚੱਲਦਾ, ਅਸੀਂ ਆਪਣਾ ਪੱਖ ਰੱਖ। ਬਹੁਤ ਵਾਰੀ ਮੀਟਿੰਗਾਂ ਹੋ ਚੁੱਕੀਆਂ ਨੇ ਬਤੌਰ ਮੁੱਖ ਮੰਤਰੀ ਜਦੋਂ ਖੱਟਰ ਸਾਹਿਬ ਸੀਗੇ, ਤੇ ਅਸੀਂ ਤਾਂ ਇਹ ਕਿਹਾ ਹੋਇਆ ਕਿ ਜਦੋਂ ਸਾਡੇ ਕੋਲ ਕੁਝ ਪਾਣੀ ਹੈ ਹੀ ਨਹੀਂ, ਅਸੀਂ ਕਿੱਥੋਂ ਦੇ ਦਈਏ? ਅਦਰਵਾਈਜ਼ ਅਸੀਂ ਤਾਂ ਭਾਈ ਕਨ੍ਹਈਆ ਦੇ ਵਾਰਸ ਹਾਂ, ਤਾਂ ਹਰੇਕ ਨੂੰ ਪਾਣੀ ਪਿਆਉਣ ਵਾਲੇ ਹਾਂ। ਪਰ ਜਦੋਂ ਸਾਡੇ ਕੋਲ ਆਪਣੇ ਕੋਲ ਹੀ ਹੈ ਨਹੀਂ, ਤੇ ਅਸੀਂ ਤਾਂ ਆਪਣੇ ਪਾਣੀ ਨੂੰ, ਜਿਹੜਾ ਥੱਲੇ ਵਾਲੇ ਪਾਣੀ ਨੂੰ ਵੀ ਤੇ ਉੱਪਰ ਵਾਲੇ ਪਾਣੀ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਵਾਟਰ ਟ੍ਰਿਬਿਊਨਲ ਜਿਹੜਾ ਉਹ ਆਇਆ ਹੋਇਆ ਪਿਛਲੇ 3 ਦਿਨ ਤੋਂ ਪੰਜਾਬ 'ਚ, ਉਹ ਤਲਵਾੜੇ, ਨੰਗਲ ਸਾਰੇ ਪਾਸੇ ਗਏ ਹੋਏ ਨੇ। ਅਸੀਂ ਉਹਨਾਂ ਨੂੰ ਵੀ ਕਿਹਾ, ਦੇਖ ਲਓ ਤੁਸੀਂ ਕਿ ਸਾਡਾ ਅੱਜ ਤੋਂ 50 ਸਾਲ ਪਹਿਲਾਂ ਜਦੋਂ ਟ੍ਰੀਟੀ ਹੋਈ ਸੀ, ਉਦੋਂ ਪਾਣੀ ਦੀ ਹਾਲਤ ਕੁਝ ਹੋਰ ਸੀ, ਹੁਣ ਕੁਝ ਹੋਰ ਹੈ। ਸੋ ਕੇਸ ਜਿਹੜਾ ਉਹ ਕੋਰਟ ਦੇ ਵਿੱਚ ਵੀ ਚੱਲਦਾ, ਅਸੀਂ ਆਪਣਾ ਪੱਖ ਰੱਖ। ਬਹੁਤ ਵਾਰੀ ਮੀਟਿੰਗਾਂ ਹੋ ਚੁੱਕੀਆਂ ਨੇ ਬਤੌਰ ਮੁੱਖ ਮੰਤਰੀ ਜਦੋਂ ਖੱਟਰ ਸਾਹਿਬ ਸੀਗੇ, ਤੇ ਅਸੀਂ ਤਾਂ ਇਹ ਕਿਹਾ ਹੋਇਆ ਕਿ ਜਦੋਂ ਸਾਡੇ ਕੋਲ ਕੁਝ ਪਾਣੀ ਹੈ ਹੀ ਨਹੀਂ, ਅਸੀਂ ਕਿੱਥੋਂ ਦੇ ਦਈਏ? ਅਦਰਵਾਈਜ਼ ਅਸੀਂ ਤਾਂ ਭਾਈ ਕਨ੍ਹਈਆ ਦੇ ਵਾਰਸ ਹਾਂ, ਤਾਂ ਹਰੇਕ ਨੂੰ ਪਾਣੀ ਪਿਆਉਣ ਵਾਲੇ ਹਾਂ। ਪਰ ਜਦੋਂ ਸਾਡੇ ਕੋਲ ਆਪਣੇ ਕੋਲ ਹੀ ਹੈ ਨਹੀਂ, ਤੇ ਅਸੀਂ ਤਾਂ ਆਪਣੇ ਪਾਣੀ ਨੂੰ, ਜਿਹੜਾ ਥੱਲੇ ਵਾਲੇ ਪਾਣੀ ਨੂੰ ਵੀ ਤੇ ਉੱਪਰ ਵਾਲੇ ਪਾਣੀ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਵਾਟਰ ਟ੍ਰਿਬਿਊਨਲ ਜਿਹੜਾ ਉਹ ਆਇਆ ਹੋਇਆ ਪਿਛਲੇ 3 ਦਿਨ ਤੋਂ ਪੰਜਾਬ 'ਚ, ਉਹ ਤਲਵਾੜੇ, ਨੰਗਲ ਸਾਰੇ ਪਾਸੇ ਗਏ ਹੋਏ ਨੇ। ਅਸੀਂ ਉਹਨਾਂ ਨੂੰ ਵੀ ਕਿਹਾ, ਦੇਖ ਲਓ ਤੁਸੀਂ ਕਿ ਸਾਡਾ ਅੱਜ ਤੋਂ 50 ਸਾਲ ਪਹਿਲਾਂ ਜਦੋਂ ਟ੍ਰੀਟੀ ਹੋਈ ਸੀ, ਉਦੋਂ ਪਾਣੀ ਦੀ ਹਾਲਤ ਕੁਝ ਹੋਰ ਸੀ, ਹੁਣ ਕੁਝ ਹੋਰ ਹੈ। ਸੋ ਕੇਸ ਜਿਹੜਾ ਉਹ ਕੋਰਟ ਦੇ ਵਿੱਚ ਵੀ ਚੱਲਦਾ, ਅਸੀਂ ਆਪਣਾ ਪੱਖ ਰੱਖ। ਬਹੁਤ ਵਾਰੀ ਮੀਟਿੰਗਾਂ ਹੋ ਚੁੱਕੀਆਂ ਨੇ ਬਤੌਰ ਮੁੱਖ ਮੰਤਰੀ ਜਦੋਂ ਖੱਟਰ ਸਾਹਿਬ ਸੀਗੇ, ਤੇ ਅਸੀਂ ਤਾਂ ਇਹ ਕਿਹਾ ਹੋਇਆ ਕਿ ਜਦੋਂ ਸਾਡੇ ਕੋਲ ਕੁਝ ਪਾਣੀ ਹੈ ਹੀ ਨਹੀਂ, ਅਸੀਂ ਕਿੱਥੋਂ ਦੇ ਦਈਏ? ਅਦਰਵਾਈਜ਼ ਅਸੀਂ ਤਾਂ ਭਾਈ ਕਨ੍ਹਈਆ ਦੇ ਵਾਰਸ ਹਾਂ, ਤਾਂ ਹਰੇਕ ਨੂੰ ਪਾਣੀ ਪਿਆਉਣ ਵਾਲੇ ਹਾਂ। ਪਰ ਜਦੋਂ ਸਾਡੇ ਕੋਲ ਆਪਣੇ ਕੋਲ ਹੀ ਹੈ ਨਹੀਂ, ਤੇ ਅਸੀਂ ਤਾਂ ਆਪਣੇ ਪਾਣੀ ਨੂੰ, ਜਿਹੜਾ ਥੱਲੇ ਵਾਲੇ ਪਾਣੀ ਨੂੰ ਵੀ ਤੇ ਉੱਪਰ ਵਾਲੇ ਪਾਣੀ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਵਾਟਰ ਟ੍ਰਿਬਿਊਨਲ ਜਿਹੜਾ ਉਹ ਆਇਆ ਹੋਇਆ ਪਿਛਲੇ 3 ਦਿਨ ਤੋਂ ਪੰਜਾਬ 'ਚ, ਉਹ ਤਲਵਾੜੇ, ਨੰਗਲ ਸਾਰੇ ਪਾਸੇ ਗਏ ਹੋਏ ਨੇ। ਅਸੀਂ ਉਹਨਾਂ ਨੂੰ ਵੀ ਕਿਹਾ, ਦੇਖ ਲਓ ਤੁਸੀਂ ਕਿ ਸਾਡਾ ਅੱਜ ਤੋਂ 50 ਸਾਲ ਪਹਿਲਾਂ ਜਦੋਂ ਟ੍ਰੀਟੀ ਹੋਈ ਸੀ, ਉਦੋਂ ਪਾਣੀ ਦੀ ਹਾਲਤ ਕੁਝ ਹੋਰ ਸੀ, ਹੁਣ ਕੁਝ ਹੋਰ ਹੈ। ਸੋ ਕੇਸ ਜਿਹੜਾ ਉਹ ਕੋਰਟ ਦੇ ਵਿੱਚ ਵੀ ਚੱਲਦਾ, ਅਸੀਂ ਆਪਣਾ ਪੱਖ ਰੱਖ।